ਖਨੌਰੀ ਬਾਰਡਰ ਤੇ ਲੱਗੀ ਬੀਐਨਸੀ ਦੀ ਇੱਕ ਸੌ ਤਰੇਹਠ ਦੀ ਧਾਰਾ, ਅਰਧ ਸੈਨਿਕ ਬਲ ਦੀਆਂ ਇੱਕੀ ਕੰਪਨੀਆਂ ਤੈਨਾਤ। ਅੱਜ ਹੋ ਰਹੀ ਹੈ ਮਹਾਪੰਚਾਇਤ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ G K M media T V ਦੇ ਨਾਲ ਤੇ ਹੁਣ ਅਸੀਂ ਗੱਲ ਕਰਦੇ ਹਾਂ ਇਸ ਸਮੇਂ ਦੇ ਸਭ ਤੋਂ ਭਖਦੇ ਹੋਏ ਮੁੱਦੇ ਦੀ। ਜੀ ਹਾਂ, ਕਿਸਾਨੀ ਮੁੱਦਾ, ਕਿਸਾਨੀ ਸੰਘਰਸ਼ ਦਾ ਮੁੱਦਾ ਜੋ ਕਿ ਪਿਛਲੇ ਕਈ ਮਹੀਨਿਆਂ ਤੋਂ ਚੱਲ ਰਿਹਾ ਹੈ। ਉੱਥੇ ਹੀ ਕੱਲ ਜਿੱਥੇ ਕਿ ਸੁਪਰੀਮ ਕੋਰਟ ਵੱਲੋਂ ਬਣਾਈ ਗਈ ਪਾਵਰ ਕਮੇਟੀ ਦੀ ਮੀਟਿੰਗ ਸੀ, ਉੱਥੇ ਗੈਰ ਸਿਆਸੀ ਕਿਸਾਨ ਸੰਯੁਕਤ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚਾ ਨੇ ਜਾਣ ਤੋਂ ਮਨਾ ਕਰ ਦਿੱਤਾ ਸੀ। ਉਸ ਦਾ ਕਾਰਨ ਇਹ ਸੀ ਕਿ ਜਿਹੜੀ ਕਮੇਟੀ ਸੁਪਰੀਮ ਕੋਰਟ ਵੱਲੋਂ ਬਣਾਈ ਗਈ ਸੀ, ਉਹ ਤਾਂ ਉਸ ਬਾਰੇ ਗੱਲ ਹੀ ਨਹੀਂ ਕਰ ਰਹੀ ਸੀ ਜਿਸ ਤੇ ਕਿਸਾਨ ਗੱਲ ਕਰਨਾ ਚਾਹੁੰਦੇ ਹਨ। ਉਸੇ ਦੇ ਨਤੀਜੇ ਵਿੱਚ ਅੱਜ ਮਹਾਪੰਚਾਇਤ ਲੱਗੀ ਹੋਈ ਹੈ ਖਨੌਰੀ ਬਾਰਡਰ ਤੇ, ਜਿੱਥੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਖੁਦ ਨਾਜ਼ੁਕ ਹਾਲਤ ਵਿੱਚ ਲੋਕਾਂ ਨੂੰ ਸੰਬੋਧਨ ਕਰਨਗੇ ਅਤੇ ਉਹ ਕਹਿਣਗੇ ਕਿ ਐਮਐਸਪੀ ਦੀ ਗਰੰਟੀ ਦੀ ਲੜਾਈ ਪੂਰੇ ਪੰਜਾਬ ਦੇ, ਹਰਿਆਣਾ ਦੇ ਕਿਸਾਨਾਂ ਦੀ ਲੜਾਈ ਹੈ। ਐਮਐਸਪੀ ਫਸਲ ਤੇ ਗਰੰਟੀ ਕਾਨੂੰਨ ਨਹੀਂ ਮਿਲ ਰਹੇ ਨੇ। ਪਿਛਲੇ ਦਸ ਮਹੀਨੇ ਤੋਂ ਕਿਸਾਨ ਲਗਾਤਾਰ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਤੇ ਮੋਰਚੇ ਲਗਾਏ ਬੈਠੇ ਨੇ। ਉੱਥੇ ਹੀ ਪੰਜਾਬ ਸਰਕਾਰ ਵੀ ਦਾ ਵੀ ਕਹਿਣਾ ਸਾਹਮਣੇ ਆ ਗਿਆ ਹੈ ਕਿ ਇਹ ਲੜਾਈ ਜਿਹੜੀ ਹੈ ਉਹ ਕਿਸਾਨਾਂ ਦੀ ਲੜਾਈ ਹੈ, ਅਸੀਂ ਇਸ ਲੜਾਈ ਦੇ ਕਿਸਾਨਾਂ ਨਾਲ ਹਾਂ। ਦੂਜੇ ਪਾਸੇ ਉਹ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਫਟਕਾਰ ਵੀ ਲਗਾ ਰਹੀ ਹੈ। ਦੱਸ ਦਈਏ, ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਪੂਰੇ ਚਾਲੀ ਦਿਨ ਹੋ ਗਏ ਹਨ, ਉਹਨਾਂ ਦੇ ਹੱਡੀਆਂ ਦਿਖਣੀਆਂ ਸ਼ੁਰੂ ਹੋ ਗਈਆਂ ਹਨ। ਉੱਥੇ ਹੀ ਡਾਕਟਰਾਂ ਦਾ ਇਹ ਵੀ ਕਹਿਣਾ ਸਾਹਮਣੇ ਆਇਆ ਹੈ ਕਿ ਜਦੋਂ ਅੱਜ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਲੋਕਾਂ ਨੂੰ ਸੰਬੋਧਨ ਕਰਦੇ ਨੇ ਤੇ ਜਦੋਂ ਉਹ ਆਪਣੇ ਪੈਰਾਂ ਤੇ ਖੜੇ ਹੁੰਦੇ ਤਾਂ ਉਹਨਾਂ ਦਾ ਬੀਪੀ ਇੱਕਦਮ ਘਟਣਾ ਸ਼ੁਰੂ ਹੋ ਜਾਏਗਾ ਤੇ ਸਥਿਤੀ ਹੋਰ ਵੀ ਨਾਜ਼ੁਕ ਬਣੀ ਰਹਿ ਸਕਦੀ ਹੈ। ਤਾਂ ਆਓ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਇਸ ਮਹਾਪੰਚਾਇਤ ਦੀਆਂ ਕੁਝ ਤਸਵੀਰਾਂ, ਕਿਸ ਤਰ੍ਹਾਂ ਕਿਸਾਨ ਆਗੂ ਲੋਕਾਂ ਨੂੰ ਸੰਬੋਧਨ ਕਰਦੇ ਦਿਖਾਈ ਦੇ ਰਹੇ ਨੇ।